ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ शिवसेना ਦੇ ਸੰਗਠਨ ਮੰਤਰੀ ਰਾਜਾ ਵਾਲੀਆ ਤੇ ਬੀਤੇ ਦਿਨੀ ਹੋਏ ਹਮਲੇ 'ਚ ਜਿੱਥੇ शिवसेना ਆਗੂ ਗੰਭੀਰ ਜ਼ਖਮੀ ਹੋਇਆ ਸੀ ਅਤੇ ਉਹ ਅੰਮ੍ਰਿਤਸਰ ਜੇਰੇ ਇਲਾਜ ਹੈ ਉੱਥੇ ਹੀ ਇਸ ਮਾਮਲੇ 'ਚ ਪੁਲਿਸ ਵੱਲੋਂ ਵੀ ਹਮਲਾ ਕਰਨ ਵਾਲਿਆਂ ਖਿਲਾਫ ਕੇਸ ਦਰਜ ਕੀਤਾ ਗਿਆ ਹੈ ਅਤੇ ਅੱਜ शिवसेना ਆਗੂ ਅਤੇ ਸ਼ਿਵ ਸੈਨਿਕ ਨੇ ਐਸਐਸਪੀ ਬਟਾਲਾ ਦਫ਼ਤਰ ਦੇ ਅੱਗੇ ਇਕੱਠੇ ਹੋ ਬਟਾਲਾ ਪੁਲਿਸ ਅੱਗੇ ਹਮਲਾ ਕਰਨ ਵਾਲੇ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰਨ ਦੀ ਮੰਗ ਉਠਾਈ ਉੱਥੇ ਹੀ शिवसेना ਹਿੰਦੁਸਤਾਨ ਦੇ ਜ਼ਿਲ੍ਹਾ ਪ੍ਰਧਾਨ ਅਤੇ ਹੋਰਨਾਂ ਆਗੂਆਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆ ਦੱਸਿਆ ਕਿ ਉਹਨਾਂ ਐਸ ਸੁਪੀ ਬਟਾਲਾ ਨਾਲ ਇਸ ਮਾਮਲੇ 'ਚ ਅੱਜ ਮੁਲਾਕਾਤ ਕੀਤੀ ਹੈ ਅਤੇ ਰਾਜਾ ਵਾਲਿਆਤੇ ਹਮਲਾ ਕਰਨ ਵਾਲਿਆਂ ਨੂੰ ਜਲਦ ਗ੍ਰਿਫਤਾਰ ਕਰਨ ਦੀ ਅਪੀਲ ਕੀਤੀ ਗਈ ਹੈ ਉੱਥੇ ਹੀ ਉਹਨਾਂ ਨੇ ਕਿਹਾ ਕਿ ਜੇਕਰ ਪੁਲਿਸ ਵੱਲੋਂ ਜਲਦ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਸ਼ਿਵ ਸੇਨਾ ਵੱਡੀ ਰਣਨੀਤੀ ਤਹਿ ਕਰ ਇਨਸਾਫ ਲੈਣ ਲਈ ਸੜਕਾਂ 'ਤੇ ਉtreਗੀ ਬਟਾਲਾ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਤੁਵਾਰ ਦਾ ਹੋਈ ਸਾਡੇ ਰਾਜਾ ਬਾਦਿਆ ਜੀ ਸੰਗਠਨ ਮੰਤਰੀ ਪੰਜਾਬ ਸ਼ਿਵਸਾਣ ਹਿੰਦੁਸਤਾਨ ਦੇ ਨਾਲ ਬਹੁਤ ਮੰਦਭਾਗੀ ਘਟਨਾ ਹੋਈ ਹੈ ਉਹ ਘਟਨਾ ਨੂੰ ਨਾਲ ਲੈ ਕੇ ਅੱਜ ਹੀ ਐਸਐਸਪੀ ਸਾਹਿਬ ਨੂੰ ਮਿਲੇ ਆ ਐਸਐਸਪੀ ਸਾਹਿਬ ਨੂੰ ਪੁੱਛਿਆ ਵੀ ਇਹ ਗੜੀ ਕਾਰਵਾਈ ਚਲਣੀ ਹੋ ਰਹੀ ਉਹ ਕਹਿੰਦੇ ਇਹ ਆਪਣੀ ਤਰਫਾ ਲੱਗੇਦੇ ਆ ਤੇ ਬਾਕੀ ਜੋ ਵੀ ਕਾਰਵਾਈ ਅਗਲੀ ਹੈ ਦੋ ਦਿਨ ਦਾ ਤਿੰਨ ਦਿਨ ਦਾ ਉਹਨਾਂ ਨੇ ਕਹਿਣ ਕਿ ਵੀ ਦੋ ਤਿੰਨ ਦਿਨ ਜਿਹੜੇ ਮੁਜ਼ਰਰਾਂ ਜਿਹੜੇ ਸਾਰੇ ਅਰੈਸਟ ਕਰ ਲਾਂਗੇ ਤੇ ਉਸ ਤੋਂ ਬਾਅਦ ਨਹੀਂ ਅਰੈਸਟ ਕਰਦੇ ਉਸ ਤੋਂ ਬਾਅਦ ਜੋ ਸਾਡੀ ਸ਼ਿਵਸਾਣ ਹਿੰਦੁਸਤਾਨ ਦੀ ਮੀਟਿੰਗ ਕਰਕੇ ਜੋ ਸਾਡਾ ਅਜੰਡਾ ਹੋਏਗਾ ਬਾਜ਼ਾਰ ਬੰਦ ਕਰਾਉਣ ਦਾ ਜਾਂ ਚੌਕ ਬੰਦ ਕਰਾਉਂਦਾ ਜਾਂ ਸਰਪੰਚ ਸਾਹਿਬ ਦੇ ਬੁਹੇ ਲਾ ਕੇ ਬੰਦਦਾ ਲੋਕ ਵੀ ਸਾਨੂੰ ਕਰਨਾ ਪਏਗਾ ਅੱਗੇ ਨਾਲੋਂ ਕੰਡੀਸ਼ਨ ਉਹਨਾਂ ਦੀ ਠੀਕ ਹੈ ਸੁਧਾਰ ਆਇਆ ਉਹਨਾਂ ਦੀ ਕੰਡੀਸ਼ਨ ਦੇ ਵਿੱਚ ਅੱਗੇ ਨਾਲੋਂ ਬਹੁਤ ਫਰਕ ਹੈ ਤੁਸੀਂ ਕਿਤੇ ਨਹੀਂ ਮੰਗ ਰਹੇ ਅਸੀਂ ਮੰਗ ਰਹੇ ਹਾਂ ਮੈਂ ਜਿਹੜੇ ਦੋਸ਼ੀ ਨੇ ਜਲਦੋਂ ਜਦੋਂ ਅਰਸਟ ਹੁੰਦੀ ਹੈ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ ਅਸੀਂ ਆਪਣਾ ਕੰਮ ਕਰ ਰਹੇ ਹਾਂ ਪਰਚਾ ਦਰਜ ਹੋਇਆ ਹਾਂਜੀ ਪਰਚਾ ਦਰਜ ਹੋਊਗਾ ਸਰਪੰਚ ਪਿਛਲੇ ਦਿਨ ਵੀ ਵੇਖਿਆ ਕਿ ਜਿਹੜਾ ਗੁੰਡਾ ਗੱਦੀ ਦਾ ਨੰਗਾ ਨਾਚ ਵੇਖ ਗੁੰਡਾ ਗੱਦੀ ਦਾ ਨੰਗਾ ਨਾਚ ਵੇਖਣ ਨੂੰ ਰਿਹਾ ਧੰਨੋ ਸਾਡੀ ਜਿਹੜੇ ਸਾਡੇ ਸਨਘਾਟ ਮੰਤਰੀ ਪੰਜਾਬ ਦਾ ਰਾਜਵਾਲੀ ਉਹਨਾਂ ਦੇ ਇੱਕ ਜਾਨਲੇਵਾ ਘਟਨਾ ਕੀਤਾ ਗਿਆ ਵਾ ਕੋਈ ਸ਼ਾਹਫਰੀ ਅੰਸਰਾ ਵੱਲੋਂ ਤੇ ਉਸੇ ਦੇ ਸੰਸਲੇ ਚਾਜ ਆਪਾਂ ਮਿਲਣ ਵਾਸਤੇ ਐਸਐਸਬੀ ਸਾਹਿਬ ਨੂੰ ਆਏ ਕਾਫੀ ਦਿਨ ਹੋ ਗਏ ਇੱਕ ਹਫਤਾ ਪੀਤਨ ਦੇ ਬਾਵਜੂਦ ਵੀ ਜੋ ਅਪਰਾਧੀਆਂ ਨੂੰ ਹਜੇ ਤੱਕ ਨਾ ਗ੍ਰਫਤਾਰ ਕੀਤਾ ਗਿਆ ਵਾ ਨਾ ਕੋਈ ਟਿਕਾਣਿਆਂ ਤੇ ਰੇਡ ਹੋਈ ਆ ਬੋਲ ਸਕੀ ਜਮਦੀ ਹੈ ਕਿ ਆਪਾਂ ਜੀ ਉਹਨਾਂ ਨਾਲ ਲੱਭ ਰਹੇ ਆ ਜੀ ਆਪਾਂ ਇਦਾਂ ਕਰ ਰਹੇ ਆ ਤੇ ਅੱਜ ਆਪਾਂ ਪ੍ਰੈਸਰ ਦੇ ਮਾਧਿਅਮ ਨਾਲ ਵੀ ਕਹਿਣਾ ਚਾਹੁੰਦੇ ਆ ਕਿ ਜਲਦੋ ਜਲਦ ਜਦ ਦੋਸ਼ਿਆਂ ਨੂੰ ਗੁਸਤਾਨ ਨਾ ਕੀਤਾ ਗਿਆ ਤੇ ਸ਼ਿਵਸਨਾ ਹਿੰਦੁਸਤਾਨ ਰੂਪਰੇਖਾ ਬਣਾ ਕੇ ਤੇ ਸੜਕਾਂ ਤੇ ਉਤਰੇਗੀ ਕੋਈ ਦਿਨਾਂ ਦਾ ਆਪਾਂ ਸਾਡੇ ਰਾਜਾ ਵਾਲੇ ਮੰਤਰੀ ਸਾਹਿਬ ਉਹਨਾਂ ਨਾਲ ਗੱਲਬਾਤ ਚੱਲ ਕੇ ਆਪਾਂ 3 ਦਿਨ ਦਾ ਹੋਰ ਟਾਈਮ ਦੇਵਾਂਗੇ ਪੁਲਿਸ ਨੂੰ ਜੇ ਨਾ ਹੋਇਆ ਤਾਂ ਆਪਾਂ ਛੜਕਾਂ ਤੇ ਉਤਰਾਂਗੇ ਪੁਲਿਸ ਕੋਲ ਆ ਕੋਈ 7 ਗਜਣਾ ਮ ਕੀ ਦਾ ਮਾਮਲਾ ਕੀਤਾ ਗਿਆ ਵਾ ਤੇ ਬਾਕੀ ਅਨਵਿਸ਼ਾਦੇ ਆ 10-15 ਕਿਫਤਾਰੀ ਨਹੀਂ ਹੋਈ ਉਸੇ ਮਸਲੇ ਦਾ ਆ ਮੈਂ ਐਸਐਸਬੀ ਸਾਹਿਬ ਨੂੰ ਮਿਲਣ ਵਾਸਤੇ ਆਏ ਹਾਂ ਆਵਾਦੀਆਂ ਨੇ ਸਹਾਰਾ ਕੰਡੀਸ਼ਨ ਕਿਦਾਂ ਦੀ ਹੁਣ ਕਾਫੀ ਅੱਗੇ ਨੂੰ ਸੁਧਾਰਿਆ ਤੇ ਉਹਨਾਂ ਨਾਲ ਚੱਲਦੀ ਇਹ ਗੱਲਬਾਤ 2-3 ਦਿਨ ਦਾ ਪਰ ਤੇ ਇਹ ਇੱਕ ਵਾਰੀ ਫੇਰ ਕਹਿਣਾ ਚਾਹਾਂ ਦਸ ਦੇ ਮਾਧਿਅਮ ਨਾਲ ਇਹ ਕਿ ਜੇ 3-4 ਦਿਨਾਂ ਦੇ ਵਿੱਚ ਰਜਿਸਟਰ ਨਾਮ ਕੀਤਾ ਗਿਆ ਤੇ ਆਪਾਂ ਛੜਕਾ ਤੇ ਉਤਰਾਂਗੇ